ਇਸ ਘਰ ਵਿੱਚ ਕਿਸੇ ਵਕਤ ਹੱਸਦਾ ਵਸਦਾ ਪਰਿਵਾਰ ਸੀ ਤੇ ਲੱਗਦਾ ਇਸ ਪਰਿਵਾਰ ਨੂੰ ਕਿਸੇ ਦੀ ਨਜ਼ਰ ਲੱਗ ਗਈ ਆ। ਘਰ ਵਿੱਚ ਤੁਸੀਂ ਦੇਖ ਸਕਦੇ ਹੋ ਕੰਧਾਂ ਵਿੱਚ ਤਰੇੜਾਂ ਆ ਚੁੱਕੀਆਂ ਨੇ ਤੇ ਘਰ ਖੰਡਰ ਬਣ ਚੁੱਕਿਆ ਵਾ।
ਗਰੀਬੀ ਬੜੀ ਵੇਖੀ ਆ। ਚਲੋ ਹੁਣ ਬੁੱਢੇ ਬਾਰੇ ਅਸੀਂ ਸੁੱਖ ਵੇਖਾਂਗੇ, ਪਰ ਸੁੱਖ ਦੇਣ ਵਾਲਾ ਵੀ ਚਲੇ ਗਿਆ, ਉਹ ਵੀ ਚਲੇ ਗਿਆ, ਪੁੱਤ ਵੀ ਚਲੇ ਗਿਆ, ਆਦਮੀ ਵੀ ਚਲੇ ਗਿਆ। ਕੱਖਾਂ ਤੋਂ ਕੋਲ ਹੋ ਕੇ ਬਹਿ ਗਈ ਮੈਂ। ਤੇ ਦਾਦੇ ਨੇ ਲਿਆਉਣਾ ਸਮਾਨ, ਆਖਣਾ ਅੱਜ ਲੋਹੜੀ, ਅੱਜ ਦੀਵਾਲੀ। ਇਹਨਾਂ ਨੇ ਮਗਰ ਮਗਰ ਦਾਦੂ ਦਾਦੂ ਸਾਈਕਲ ਫੜ ਲੈਣਾ, ਦਾਦੂ ਸਾਨੂੰ ਦੇ, ਸਾਨੂੰ ਦੇ। ਉਹਨੇ ਦੇ ਕੇ ਜਾਣਾ, ਉਹਨਾਂ ਚਿਕਰ ਜਾਣਾ ਨਾ। ਅਜੇ ਤਿੱਕਰ ਕਿਤੇ ਮੈਂ ਪੁੱਤ ਦੇ ਕੱਪੜੇ ਤੁਹਾਨੂੰ ਵਿਖਾਵਾਂ, ਅਜੇ ਤਿੱਕਰ ਨਹੀਂ ਮੈਂ ਸੁੱਟੇ ਪੁੱਤ ਦੇ ਕੱਪੜੇ, ਅਜੇ ਤਿੱਕਰ ਮੈਂ ਸਾਂਭੇ ਅਲਮਾਰੀ ਦੇ ਵਿੱਚ, ਕੋਈ ਕੱਪੜਾ ਨਹੀਂ ਆਪਣੇ ਬੱਚੇ ਦਾ ਸੁੱਟਿਆ। ਮੈਨੂੰ ਕਹਿਣਾ ਮੰਮੀ, ਮੈਨੂੰ ਫਲਾਣੇ ਨੇ ਕਿਹਾ ਯਾਰ ਤੇਰੀ ਦਾਦਮਾ ਕੋਠੀਆਂ 'ਚ ਕੰਮ ਕਰਦੀ, ਕੋਠੀਆਂ 'ਚ ਕੱਪੜੇ ਲੈ ਆ, ਉਹਨਾਂ ਕੱਪੜਿਆਂ ਨਾਲ ਤੂੰ ਵਿਆਹ ਕਰਾ ਲਾ। ਕਿੱਥੋਂ ਕਰੂਗਾ ਖਰਚਾ, ਘਰ ਕਿਦੋਂ ਬਣੂਗਾ? ਮੀਂਹ ਬੱਦਲ ਆ ਗਿਆ ਸਵੇਰੇ, ਆਖਾ ਹਾਏ ਰੱਬਾ ਬਾਬਾ ਮੀਂਹ ਨਾ ਪਾਈਂ, ਬਾਬਾ ਮੀਂਹ ਨਾ ਪਾਈਂ, ਮੇਰਾ ਗੱਦੇ ਭਿੱਜ ਜਾਣਾ, ਮੇਰਾ ਮੰਜਾ ਭਿੱਜ ਜਾਣਾ, ਟੁੱਟ ਜਾਣਾ ਮੇਰਾ ਘਰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਅੰਮ੍ਰਿਤਸਰ ਦੇ ਹਲਕਾ ਅਟਾਰੀ ਦੇ ਪਿੰਡ ਫਤਿਹਗੜ੍ਹ ਸ਼ੁੱਕਰ ਚੱਕ ਦੀਆਂ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਉਸ ਘਰ ਦੀਆਂ, ਜਿਸ ਘਰ ਵਿੱਚ ਕਿਸੇ ਵਕਤ ਹੱਸਦਾ ਵਸਦਾ ਪਰਿਵਾਰ ਸੀ ਤੇ ਲੱਗਦਾ ਇਸ ਪਰਿਵਾਰ ਨੂੰ ਕਿਸੇ ਦੀ ਨਜ਼ਰ ਲੱਗ ਗਈ ਆ। ਘਰ ਵਿੱਚ ਤੁਸੀਂ ਦੇਖ ਸਕਦੇ ਹੋ ਕੰਧਾਂ ਵਿੱਚ ਤਰੇੜਾਂ ਆ ਚੁੱਕੀਆਂ ਨੇ ਤੇ ਘਰ ਖੰਡਰ ਬਣ ਚੁੱਕਿਆ ਵਾ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਤੇ ਪਿਛਲੇ ਦਿਨੀ ਬਰਸਾਤ ਆਈ ਸੀ ਤੇ ਇਹ ਇਹ ਬਰਸਾਤ ਦੇ ਕਾਰਨ ਇਹਨਾਂ ਦੇ ਛੱਤ ਟੁੱਟ ਗਈ ਤੇ ਪਰਿਵਾਰ ਦੀ ਮਸਾਂ ਹੀ ਜਾਨ ਬਚਾਈ ਸੀ। ਤੁਸੀਂ ਦੇਖ ਸਕਦੇ ਹੋ ਕਈ ਹਾਲਾਤ ਨੇ ਇਸ ਪਰਿਵਾਰ ਵਿੱਚ। ਘਰ ਦਾ ਮੁਖੀਆ ਸਰਦਾਰ ਧੀਰ ਸਿੰਘ ਦੀ ਜਿਹੜੀ ਕਿ ਦੁਨੀਆ ਤੋਂ ਚਲੇ ਜਾਂਦੇ ਨੇ, ਉਸ ਤੋਂ ਪਹਿਲਾਂ ਉਹਨਾਂ ਦੇ ਜਵਾਨ ਪੁੱਤ ਅਮਰੀਕ ਸਿੰਘ ਰਿੰਕੂ ਚਲੇ ਜਾਂਦਾ ਵਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਹੱਥ ਵਿੱਚ ਮਾਤਾ ਨੇ ਆਪਣੇ ਪਤੀ ਦੀ ਫੋਟੋ ਫੜੀ ਆ ਤੇ ਜਦੋਂ ਛੋਟੇ ਛੋਟੇ ਬੱਚੇ ਨੇ ਜਿਨ੍ਹਾਂ ਨੇ ਆਪਣੇ ਪਿਤਾ ਦੀ ਫੋਟੋ ਫੜੀ ਆ ਅਮਰੀਕ ਸਿੰਘ ਰਿੰਕੂ ਦੀ। ਤੇ ਜਦੋਂ ਜਵਾਨ ਪੁੱਤ ਦੁਨੀਆ ਤੋਂ ਚਲ ਜੇ, ਉਸ ਮਾਂ ਤੇ ਕੀ ਬੀਤਦੀ ਹੋਊਗੀ, ਉਸ ਮਾਂ ਨਾਲ ਵੀ ਗੱਲਬਾਤ ਕਰਦੇ ਆ। ਮਾਤਾ, ਘਰ ਦਾ ਮੁਖੀਆ ਚਲ ਗਿਆ, ਪਹਿਲੋਂ ਚਲ ਗਿਆ ਜਵਾਨ ਪੁੱਤ ਅਮਰੀਕ ਸਿੰਘ ਰਿੰਕੂ, ਫਿਰ ਚਲ ਗਿਆ ਘਰ ਦਾ ਮੁਖੀਆ ਧੀਰ ਸਿੰਘ, ਦੋ ਮੌਤਾਂ ਹੋ ਜਾਂਦੀਆਂ ਨੇ, ਘਰ ਦਾ ਸਭ ਕੁਝ ਚਲੇ ਜਾਂਦਾ, ਕੀ ਕਹਿਣਾ ਚਾਹੋਗੇ?
ਅਸੀਂ ਤੇ ਇਹੋ ਕਹਿੰਦੇ ਵੀ ਸਾਡੀ ਕੋਈ ਨਾ ਕੋਈ ਮਸਲਾ ਕੋਈ ਹੱਲ ਹੋਣਾ ਚਾਹੀਦਾ। ਇਹਨਾਂ ਬੱਚਿਆਂ ਨੂੰ ਵੀ ਪਾਲਣ ਦੇ ਆਪਾਂ ਬੜੇ ਔਖੇ, ਉੱਧਰੋਂ ਸਾਡਾ ਬਾਪ ਸਾਹ ਚੜ੍ਹ ਜਾਂਦਾ ਗੁਰਦੇ ਕਰਕੇ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਮਾਤਾ ਦੇ ਗੁਰਦੇ ਵੀ ਠੀਕ ਨਹੀਂ ਆ, ਬੱਚਿਆਂ ਦੀ ਦਾਦੀ ਆ। ਪਹਿਲੋਂ ਆਪਣੇ ਪੁੱਤ ਨੂੰ ਪਾਲਿਆ ਅਮਰੀਕ ਸਿੰਘ ਰਿੰਕੂ ਨੂੰ ਅਤੇ ਜਵਾਨ ਹੋਇਆ, ਫਿਰ ਵਿਆਹ ਕੀਤਾ, ਪਰ ਕੀ ਪਤਾ ਸੀ ਵੀ ਰਿੰਕੂ ਨੇ ਅੱਧ ਵਿਚਾਲੇ ਹੀ ਛੱਡ ਕੇ ਚਲੇ ਜਾਣਾ ਭਰੀ ਜਵਾਨੀ ਵਿੱਚ। ਤੇ ਹੁਣ ਰਿੰਕੂ ਦੇ ਦੋ ਬੱਚਿਆਂ ਨੂੰ ਪਾਲ ਰਹੀ ਆ। ਤੁਸੀਂ ਦੇਖ ਸਕਦੇ ਹੋ, ਇੱਕ ਪੰਦਰਾਂ ਸਾਲ ਦਾ, ਇੱਕ ਦਸ ਸਾਲ ਦਾ। ਤੇ ਮਾਤਾ ਕਿਸ ਤਰ੍ਹਾਂ ਦੇਖਦੀ ਆ, ਜਵਾਨ ਪੁੱਤ ਚਲ ਗਿਆ, ਕਈ ਸੋਚਿਆ ਸੀ ਇਸ ਤਰ੍ਹਾਂ ਦੇ ਮਾੜੇ ਸਮਾਂ ਆਊਗਾ?
ਅਸੀਂ ਤੇ ਸੋਚਿਆ ਨਹੀਂ, ਅਸੀਂ ਤੇ ਪੜ੍ਹਾਇਆ ਲਿਖਾਇਆ, ਜਵਾਨ ਕੀਤਾ ਵੀ ਚਲੋ ਸਾਡੇ ਬੱਚੇ ਸੁਖੀ ਹੋਣਗੇ, ਅਸੀਂ ਵੀ ਸੁੱਖ ਵੇਖਾਂਗੇ। ਗਰੀਬੀ ਬੜੀ ਵੇਖੀ ਆ, ਚਲੋ ਹੁਣ ਬੁੱਢੇ ਬਾਰੇ ਅਸੀਂ ਸੁੱਖ ਵੇਖਾਂਗੇ, ਪਰ ਸੁੱਖ ਦੇਣ ਵਾਲਾ ਵੀ ਚਲੇ ਗਿਆ, ਉਹ ਵੀ ਚਲੇ ਗਿਆ, ਪੁੱਤ ਵੀ ਚਲੇ ਗਿਆ, ਆਦਮੀ ਵੀ ਚਲੇ ਗਿਆ। ਕਾਹੇ ਜੋਗੇ ਨਹੀਂ ਸਾ ਸਾਨੂੰ ਛੱਡਿਆ ਰੱਬ ਨੇ। ਕੱਖਾਂ ਤੋਂ ਕੋਲ ਹੋ ਕੇ ਬਹਿ ਗਈ ਮੈਂ, ਮੱਖੀਆਂ ਮਾਰਨ ਦੇ ਅੰਦਰ ਬਹਿ ਕੇ ਵੀ ਹੁਣ ਮੈਂ ਕਿਸ ਤਰ੍ਹਾਂ ਮੱਖੀਆਂ ਮਾਰੀਏ, ਕੀ ਕਰੀਏ ਕੀ ਨਾ ਕਰੀਏ। ਸਾਰੀਆਂ ਗੱਲਾਂ ਇਹੀਓ ਸੋਚਦੇ ਰਹੀਦਾ ਸਾਰਾ ਦਿਨ। ਮਾੜਾ ਜਿਹਾ ਉੱਠਦੇ ਹਾਂ ਤੇ ਬਹਿ ਜਾਂਦੇ, ਉੱਠਦੇ ਹਾਂ ਬਹਿ ਜਾਂਦੇ ਹਾਂ। ਕੋਈ ਗੱਲ ਨਹੀਂ ਹੁੰਦੀ ਮੇਰੇ ਕੋਲੋਂ, ਆਪਣਾ ਆਪ ਸਾਹ ਚੜ੍ਹ ਜਾਂਦਾ। ਉਹਨਾਂ ਨੇ ਕਿਹਾ ਜੇ ਗੁਰਦਾ ਤੁਸੀਂ ਆਪਣਾ ਵਿਖਾਓ, ਪੰਜ ਸੌ ਰੁਪਈਆ ਉਹ ਲੈਂਦੇ ਆ ਰੋਜ਼। ਤੁਹਾਨੂੰ ਪਤਾ ਗਰੀਬਾਂ ਘਰਾਂ ਦੇ ਵਿੱਚ ਪੰਜ ਸੌ ਰੁਪਈਆ ਨਹੀਂ ਭਰਿਆ ਜਾਂਦਾ। ਉਹ ਤੀਜੇ ਦਿਨ ਆਂਦੇ ਵੀ ਤੁਸੀਂ ਆਓ, ਐਕਸਰਾ ਕਰਾਓ, ਆਪਣਾ ਟੈਸਟ ਕਰਵਾਓ। ਟੈਸਟ ਦਾ ਸੱਤ ਅੱਠ ਸੌ ਰੁਪਈਆ, ਸੱਤ ਸੌ ਤੇ ਤੀਹ ਰੁਪਈਏ ਲੈਂਦੇ ਆ।
ਕੀ ਲੱਗਦਾ ਨਹੀਂ ਮਾਤਾ ਜੀ ਪਰਿਵਾਰ ਨੂੰ ਕਿਸੇ ਦੀ ਨਜ਼ਰ ਲੱਗੀ ਆ? ਹੱਸਦਾ ਵਸਦਾ ਪਰਿਵਾਰ ਸੀ, ਇਸ ਪਰਿਵਾਰ ਵਿੱਚ ਸਾਰੇ ਜੀ ਕਮਾਉਂਦੇ ਸੀ, ਘਰ ਖੁਸ਼ਹਾਲ ਸੀ। ਕਿਸੇ ਵਕਤ ਇਸ ਘਰ ਵਿੱਚ ਰੋਟੀ ਪਾਣੀ ਪੱਕਦਾ ਸੀ ਚੁੱਲ੍ਹੇ 'ਤੇ। ਅੱਜ ਅਸੀਂ ਦੇਖਿਆ ਚੁੱਲ੍ਹਾ ਵੀ ਠੰਡਾ ਹੋਇਆ ਪਿਆ ਵਾ, ਘਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂ ਆ, ਘਰ ਦੇ ਹਾਲਾਤ ਇਸ ਤਰ੍ਹਾਂ ਦੇ ਨੇ, ਤੁਸੀਂ ਰੋਟੀ ਨਹੀਂ ਪਕਾ ਸਕਦੇ, ਫਿਰ ਕਿਸ ਤਰ੍ਹਾਂ ਘਰ ਦਾ ਪਾਲਣ ਪੋਸ਼ਣ ਚੱਲਦਾ ਆ?
ਜੇ ਹੁਣ ਅਸੀਂ ਜਾਂਦੇ ਨਹੀਂ, ਸਾਨੂੰ ਦੁਨੀਆ ਕਹਿੰਦੇ ਤੁਸੀਂ ਜਾਂਦੇ ਕਿਉਂ ਨਹੀਂ, ਨੌਕਰੀ 'ਤੇ ਕਿਉਂ ਨਹੀਂ ਜਾਂਦੇ, ਨੌਕਰੀ 'ਤੇ ਕਿਉਂ? ਦੱਸੋ ਅਸੀਂ ਭਾਜੀ ਬਾ ਕਿਸ ਤਰ੍ਹਾਂ ਜਾਈਏ? ਸਾਡੇ ਆਪਣਾ ਨੁਕਸ ਹੈਗਾ, ਸਾਨੂੰ ਅਸੀਂ ਕਿਸੇ ਪਾਸੇ ਜਾ ਨਹੀਂ ਸਕਦੇ। ਕੰਮ ਕਰਦੇ ਜਾਂਦੇ ਹਾਂ ਕਿਤੇ, ਵਾਧੂ ਕਮਾਈ ਕਰਦੇ, ਵਾਧੂ ਆਪਣਾ ਕੱਪੜਾ ਲੀੜਾ ਲਿਆਉਂਦੇ ਹਾਂ, ਕਰਦੇ ਹਾਂ, ਬੱਚਿਆਂ ਨੂੰ ਵੀ ਖਵਾਉਂਦੇ ਹਾਂ, ਪਿਆਉਂਦੇ ਹਾਂ। ਹੁਣ ਕਾਹੇ ਜੋਗੇ ਨਹੀਂ ਰਹਿ ਗਏ ਅਸੀਂ ਤੇ।
ਮੈਨੂੰ ਦੱਸੋ ਵੀ ਜਦੋਂ ਅਮਰੀਕ ਸਿੰਘ ਜਿੰਦਾ ਸੀ, ਤੁਹਾਡੇ ਪਤੀ ਜਿੰਦਾ ਸੀ ਧੀਰ ਸਿੰਘ, ਉਦੋਂ ਘਰ ਵਿੱਚ ਕਿੰਨੀ ਕੁ ਖੁਸ਼ਹਾਲੀ ਸੀ, ਉਦੋਂ ਕਿੰਨਾ ਕੁ ਹੱਸਦਾ ਵਸਦਾ ਪਰਿਵਾਰ ਸੀ?
ਬੜਾ ਉਹਦੇ ਉਹਦੇ ਦਾਦੇ ਨੇ ਲਿਆਉਣਾ ਸਮਾਨ, ਆਖਣਾ ਅੱਜ ਲੋਹੜੀ, ਅੱਜ ਦੀਵਾਲੀ ਆ, ਰਿੰਕੂ ਵਾਸਤੇ ਵੱਖਰਾ ਲਿਆਉਣਾ, ਸਾਡੇ ਲਈ ਵੱਖਰਾ ਸਮਾਨ ਲਿਆਉਣਾ, ਵੀ ਨਹੀਂ ਮੈਂ ਆਪਣੇ ਪੁੱਤ ਲਈ ਵੱਖਰੇ ਵੱਖਰੇ ਲਿਫਾਫੇ ਲਿਆਉਣੇ ਉਹਨੇ, ਵੀ ਆ ਮੇਰੇ ਰਿੰਕੂ ਦੇ ਬੱਚੇ ਆ, ਰਿੰਕੂ ਦੇ ਬੱਚਿਆਂ ਨੂੰ ਵੱਖਰੇ ਪੈਸੇ ਦੇਣੇ ਖਰਚਣ ਨੂੰ, ਵੀ ਚੱਲ ਇਹਦੇ ਬੱਚੇ ਖਰਚਣਗੇ। ਮੈਂ ਆਖਣਾ ਉਹਨਾਂ ਨੂੰ ਕਿੱਦਾਂ ਦੇਣਾ ਆ, ਮੈਂ ਉਹਨਾਂ ਲਈ ਰੱਖੇ ਉਹਦੇ ਬੱਚਿਆਂ ਵਾਸਤੇ। ਇਹਨਾਂ ਨੇ ਮਗਰ ਮਗਰ ਦਾਦੂ ਦਾਦੂ ਸਾਈਕਲ ਫੜ ਲੈਣਾ, ਦਾਦੂ ਸਾਨੂੰ ਦੇ, ਸਾਨੂੰ ਦੇ। ਉਹਨੇ ਦੇ ਕੇ ਜਾਣਾ, ਉਹਨਾਂ ਚਿਕਰ ਜਾਣਾ ਨਾ। ਦਹੀਂ ਲਿਆਉਣਾ, ਦੁੱਧ ਲਿਆਉਣਾ, ਆਖਣਾ ਇਹਨਾਂ ਵਾਸਤੇ, ਅੰਮੀ ਤੂੰ ਨਾਲ ਹੀ ਵੱਖਰਾ ਦਹੀਂ ਲਿਆਉਣਾ, ਆਪਣਾ ਵੱਖਰਾ ਲਿਆਉਣਾ, ਵੀ ਇਹਨਾਂ ਬੱਚਿਆਂ ਨੂੰ ਖਵਾਊਗਾ ਜਿਹੜਾ ਆਊਗਾ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਆਪਣੇ ਪੁੱਤ ਨੂੰ ਯਾਦ ਕਰਕੇ ਇਹ ਮਾਂ ਅੱਖਾਂ ਭਰ ਆਉਂਦੀਆਂ ਨੇ ਇਸ ਮਾਂ ਦੀਆਂ, ਕਿਉਂਕਿ ਜਿਹਦਾ ਜਵਾਨ ਪੁੱਤ ਚਲ ਜਾਏ ਦੁਨੀਆ ਤੋਂ, ਉਸ ਮਾਂ 'ਤੇ ਕੀ ਬੀਤਦੀ, ਕਿਸ ਤਰ੍ਹਾਂ ਮਾਂ ਨੇ ਪੱਥਰ ਰੱਖ ਕੇ ਜਿਹੜਾ ਆਪਣਾ ਆਪਣੇ ਜਿਗਰ ਦਾ ਟੁਕੜਾ ਜਿਹੜਾ ਕਿ ਉਹ ਪਰਮਾਤਮਾ ਚਲਾ ਗਿਆ।
ਕਾਹੇ ਜੋਗਾ ਮਨ ਦੁਖੀ ਹੋ ਗਿਆ।
ਕਦੀ ਰੱਬ ਨਾਲ ਨਾਰਾਜ਼ਗੀ ਹੁੰਦੀ ਆ ਕਿ ਰੱਬਾ ਮੇਰਾ ਜਵਾਨ ਪੁੱਤ ਲੈ ਲਿਆ ਵਾਪਸ?
ਕੱਪੜੇ ਵੇਂਦੀ ਆ ਉਹਦੇ ਵਿੱਚ ਅਜੇ ਤੀਕਰ ਵੇਖ ਲਓ, ਤਿੰਨ ਸਾਲ ਹੋ ਗਏ ਪੁੱਤ ਨੂੰ, ਅਜੇ ਤੀਕਰ ਉਹਦੇ ਵਿਆਹ ਦੇ ਕੱਪੜੇ ਮੈਂ ਸਾਂਭੇ ਆ, ਕਿਤੇ ਮੈਂ ਸੁੱਟੇ ਨਹੀਂ। ਉਹਦੀਆਂ ਪੱਗਾਂ ਕੀ, ਸਿਹਰਾ ਕੀ, ਸਭ ਕੁਛ ਮੇਰੇ ਕੋਲ ਆ। ਹੌਸਲਾ ਨਹੀਂ ਪੈਂਦਾ ਮੈਂ ਸੁੱਟਣ ਨੂੰ। ਮੈਨੂੰ ਸਾਰੇ ਕਹਿੰਦੇ ਸੁੱਟ ਦੇ, ਮੈਂ ਨਹੀਂ, ਮੇਰੇ ਬੱਚੇ ਦੇ ਕੱਪੜੇ ਮੇਰਾ ਨਹੀਂ ਜੀ ਕਰਦਾ ਸੁੱਟਣ ਨੂੰ।
ਕਿੰਨੇ ਕੁ ਚਾਅ ਵਾਲਾ ਪੁੱਤ ਵਿਆਹਿਆ ਸੀ, ਜਦੋਂ ਇਸੇ ਘਰ 'ਚ ਵਿਆਹ ਕੇ ਆਇਆ ਸੀ, ਕਿਸ ਤਰ੍ਹਾਂ ਸਿਰ ਤੋਂ ਪਾਣੀ ਵਾਰ ਕੇ ਮਾਂ ਨੇ ਪੀਤਾ ਸੀ, ਉਹ ਦਿਨ ਯਾਦ ਆਉਂਦੇ ਨੇ। ਖੁਸ਼ੀਆਂ ਕਿੰਨੀਆਂ ਕੁ ਘਰ 'ਚ?
ਮੈਨੂੰ ਕਹਿਣਾ, ਮੰਮੀ ਮੈਨੂੰ ਫਲਾਣੇ ਨੇ ਕਿਹਾ, ਯਾਰ ਤੇਰੀ ਦਾਦਮਾ ਕੋਠੀਆਂ 'ਚ ਕੰਮ ਕਰਦੀ, ਕੋਠੀਆਂ 'ਚ ਕੱਪੜੇ ਲੈ ਆ, ਉਹਨਾਂ ਕੱਪੜਿਆਂ ਨਾਲ ਤੂੰ ਵਿਆਹ ਕਰਾ ਲਾ, ਤੁਹਾਡਾ ਘਰ ਗਰੀਬੀ ਆ। ਹੈਂ, ਮੈਂ ਉਹਨਾਂ ਨੂੰ ਵਿਖਾ ਲਿਆ ਵੀ ਵੇਖ ਲਓ, ਮੈਂ ਆਪਣੇ ਪੁੱਤ ਦਾ ਵਿਆਹ ਕੋਠੀਆਂ ਵਾਲੇ ਮੰਗ ਕੇ ਪਵਾਏ ਕੱਪੜੇ ਕਿ ਚੰਗੇ ਪਵਾਏ। ਮੈਂ ਸਾਰਾ ਕੁਛ ਘੋੜੀ ਚੜਾਇਆ ਪੁੱਤ ਨੂੰ, ਸਭ ਕੁਛ ਕੀਤਾ, ਬੱਸ ਕੀਤੀ, ਗੱਡੀਆਂ ਕੀਤੀਆਂ, ਸਭ ਕੁਛ ਮੈਂ ਕਰਕੇ ਆਪਣੇ ਪੁੱਤ ਨੂੰ ਵਿਆਹਿਆ, ਸੋਹਣਾ ਵਿਆਹਿਆ ਆਪਣੇ ਪੁੱਤ ਨੂੰ। ਪਰ ਮੇਰਾ ਕੋਈ ਸਰੀਕਾ, ਕੋਈ ਰਿਸ਼ਤੇਦਾਰ, ਮੈਂ ਕਿਸੇ ਕੋਲੋਂ ਸੌ ਰੁਪਈਆ ਨਹੀਂ ਫੜ ਕੇ ਮੈਂ ਕੀਤਾ। ਕਮੇਟੀਆਂ ਕਮੂਟੀਆਂ ਪਾ ਪੂ ਕੇ ਆਪਣਾ ਪੁੱਤ ਵਿਆਹ ਲਿਆ।
ਅੱਜ ਪੁੱਤ ਦੀ ਯਾਦ ਕਿੰਨੀ ਕੁ ਆਉਂਦੀ ਜਦੋਂ ਫੋਟੋਆਂ ਵੇਂਹਦੇ ਹੋ ਉਹਦੀਆਂ, ਸਿਹਰਾ ਵੇਂਹਦੇ ਹੋ ਪੁੱਤ ਦਾ, ਇਹ ਪੁੱਤ ਦੇ ਕੱਪੜੇ ਵੇਂਹਦੇ ਹੋ, ਕਿੰਨੇ ਕੁ ਯਾਦ ਆਉਂਦੀ ਆ ਵੀ ਪੁੱਤ ਸ਼ਾਇਦ ਬੂਹੇ ਅਗਾੜੀ ਖੜਾ ਯਾਰ?
ਅਜੇ ਤੀਕਰ ਕਿਤੇ ਮੈਂ ਪੁੱਤ ਦੇ ਕੱਪੜੇ ਤੁਹਾਨੂੰ ਵਿਖਾਵਾਂ, ਅਜੇ ਤੀਕਰ ਨਹੀਂ ਮੈਂ ਸੁੱਟੇ ਪੁੱਤ ਦੇ ਕੱਪੜੇ। ਅਜੇ ਤੀਕਰ ਮੈਂ ਸਾਂਭੇ ਅਲਮਾਰੀ ਦੇ ਵਿੱਚ, ਕੋਈ ਕੱਪੜਾ ਨਹੀਂ ਆਪਣੇ ਬੱਚੇ ਦਾ ਸੁੱਟਿਆ। ਆਪਣੇ ਆਦਮੀ ਦੇ ਸਗੋਂ ਮੰਗਣ ਵਾਲਾ ਆਇਆ, ਮੈਂ ਆਖਿਆ ਕਾਕਾ ਰਿੰਕੂ, ਉਹ ਨਾ ਬਾਪੂ ਜੀ ਆਇਆ, ਮੈਂ ਆਖਿਆ ਉਹਨੂੰ ਦੇ ਦਈਏ ਵੀ ਸਿਆਣਾ ਬੰਦਾ, ਉਹਨੂੰ ਦੇ ਦਿੰਦੇ ਆ। ਤੇ ਅਜੇ ਉਹਨਾਂ ਦਾ ਵੀ ਪਏ ਆ, ਇੱਕ ਅੱਧਾ ਕੱਪੜਾ ਉਹਨਾਂ ਦਾ ਵੀ ਪਿਆ ਆ। ਮੇਰਾ ਹੌਸਲਾ ਹੀ ਨਹੀਂ ਪੈਂਦਾ ਸੁੱਟਣ ਨੂੰ ਕੱਪੜੇ।
ਮਾਤਾ ਜੀ, ਮੈਨੂੰ ਦੱਸੋ ਵੀ ਜਿਹੜੀ ਛੱਤ ਡਿੱਗੀ ਆ ਮਗਰ, ਕਿਸ ਤਰ੍ਹਾਂ ਡਿੱਗੀ ਹੈ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ। ਤੇ ਤੁਸੀਂ ਥੱਲੇ ਸੁੱਤੇ ਸੀ, ਪਰਿਵਾਰ ਵਾਲੇ ਸਾਰੇ ਕਿਸ ਤਰ੍ਹਾਂ ਜਾਨ ਬਚਾਈ ਆਪਣੀ?
ਅਸੀਂ ਤੇ ਬੈਠੇ ਸਾਂ, ਰੋਟੀ ਖਾਂਦੇ ਹਾਂ। ਰੋਟੀ ਖਾ ਕੇ ਤੇ ਅਸੀਂ ਆਖਿਆ ਵੀ ਇੱਕ ਦੂਜੇ ਨੂੰ ਕਹਿੰਦੇ ਵੀ ਉੱਠੋ ਤਾਂ, ਉੱਠੋ ਤਾਂ। ਅਸੀਂ ਆਖਿਆ ਨਹੀਂ ਡਿੱਗਦੀ। ਮੇਰਾ ਬੇਟਾ ਕਹਿੰਦਾ ਮਾਤਾ ਮਰਨਾ ਤੂੰ, ਛੱਤ ਡਿੱਗ ਜੂਗੀ। ਵੇ ਰਿੰਕਾ ਕਿ ਨਹੀਂ ਡਿੱਗਦੀ। ਤੇ ਚੁੱਕ ਕੇ ਰੋਟੀ ਬਾਹਰ ਆਏ ਆ ਤੇ ਛੱਤ ਥੱਲੇ ਆਣ ਪਈ ਆ। ਕਹਿੰਦਾ ਲੈ ਮਗਰ ਹੀ ਛੱਤ ਆਣ ਪਈ ਸਾਡੇ ਮਗਰ ਹੀ। ਜਿਹੜੇ ਬਾਲੇ ਟੁੱਟਣੇ ਸੀ ਉਹ ਟੁੱਟੇ ਨਹੀਂ, ਜਿਹੜੇ ਨਾਲ ਦੇ ਉਹ ਟੁੱਟ ਟੱਟ ਗਏ। ਕਿੰਨੀ ਵੇਖੋ ਸਾਰਾ ਬੈੱਡ ਖਰਾਬ ਹੋ ਗਿਆ, ਸਾਰਾ ਸਮਾਨ ਟੁੱਟ ਭੱਜ ਹੋ ਗਈ ਮੇਰੀ। ਗਰੀਬਾਂ ਘਰਾਂ ਵਿੱਚੋਂ ਕਿੱਥੇ ਬਣਦਾ ਵਾ, ਕੁਛ ਨਹੀਂ ਬਣਦਾ। ਕਿਤੇ ਫਲੈਸ਼ ਨਹੀਂ ਬਣੀ ਅੱਜ ਤੀਕਰ ਸਾਡੇ ਕੋਲ। ਇੱਕ ਚੀਜ਼ ਟੁੱਟ ਜੇ ਤੇ ਲਈ ਨਹੀਂ ਜਾਂਦੀ, ਕਿੱਥੋਂ ਅਸੀਂ ਕਰਾਂਗੇ? ਹੁਣ ਇਹੋ ਹੀ ਸੋਚਦੀ ਰਹਿੰਦੀ ਵੀ ਬੱਚਾ ਇਕੱਲਾ ਕਮਾਈ ਵਾਲਾ ਕਿੱਥੋਂ ਕਰੂਗਾ ਖਰਚਾ, ਘਰ ਕਦੋਂ ਬਣੂਗਾ? ਮੀਂਹ ਬੱਦਲ ਆ ਗਿਆ ਸਵੇਰੇ, ਆਖਾਂ ਹਾਏ ਰੱਬਾ ਬਾਬਾ ਮੀਂਹ ਨਾ ਪਾਈਂ, ਬਾਬਾ ਮੀਂਹ ਨਾ ਪਾਈਂ, ਮੇਰਾ ਗੱਦੇ ਭਿੱਜ ਜਾਣਾ, ਮੇਰਾ ਮੰਜਾ ਭਿੱਜ ਜਾਣਾ, ਟੁੱਟ ਜਾਣਾ ਮੇਰਾ ਘਰ। ਮਿੰਨਤਾਂ ਹੀ ਸਵੇਰੇ ਕਰੀ ਜਾਵਾਂ ਵੀ ਮੀਂਹ ਨਾ ਪੈ ਜੇ, ਮੀਂਹ ਨਾ ਪੈ ਜੇ।
ਮੈਨੂੰ ਇਸ ਵੀ ਜਦੋਂ ਮੀਂਹ ਪੈ ਜਾਂਦਾ ਫਿਰ ਕਿਸ ਤਰ੍ਹਾਂ ਅ, ਬਚਾਉਂਦੇ ਹੋ ਰਾਤ, ਕਿਸ ਤਰ੍ਹਾਂ ਸੌਂਦੇ ਹੋ, ਕਿ ਸਾਰੀ ਰਾਤ ਤੁਸੀਂ ਜਾਗਦੇ ਰਹਿੰਦੇ ਹੋ ਕਿ ਜਾਂ ਕਮਰੇ ਚ ਆਉਂਦੇ ਰਹਿੰਦੇ ਤੁਹਾਡੇ?
ਇੱਕ ਵਜੇ ਦੇ ਜਾਗਦੇ ਹਾਂ, ਇੱਕ ਵਜੇ ਦੇ ਜਾਗਦੇ ਤੇ ਸਾ- ਸਾਢੇ ਚਾਰ ਹੋ ਗਏ ਸੀ ਸਾਨੂੰ ਜਾਗਦਿਆਂ ਨੂੰ ਹੀ ਵੀ ਮੀਂਹ ਹਟੇ ਤੇ ਚੋਣੋਂ ਹਟੇ ਤੇ ਬਈਏ, ਚੋਣੋਂ ਹਟੇ ਤੇ ਬਈਏ। ਬੱਚਿਆਂ ਨੇ ਇੱਕ ਪਾਨੇ ਪਾ ਦਿੱਤਾ। ਇੱਕ ਵੱਡਾ ਬੇਟਾ ਮੇਰਾ ਪੋਤਰਾ ਉਹ ਨਾਲ ਵਿਚਾਰਾ ਜਾਗੇ, ਛੋਟਾ ਮੇਰਾ ਪੋਤਰਾ ਸੌਂ ਗਿਆ। ਪੰਜ ਵੱਜ ਗਏ ਸਾਨੂੰ ਅੱਖ ਲਾਉਂਦੇ ਲਾਉਂਦੇ ਹੀ ਸਾਰੀ ਰਾਤ ਹੀ ਜਾਗਦੇ ਹੀ ਰਹੇ, ਜਾਗਦੇ ਹੀ ਰਹੇ ਅਸੀਂ।
ਰੱਬ ਅਗਾੜੀ ਕਿੰਨੀ ਕੁ ਅਰਦਾਸ ਕਰਦੇ ਹੋ ਵੀ ਰੱਬਾ ਮੀਂਹ ਨਾ ਪਵਾਈ ਕਿਤੇ, ਸਾਡੀ ਜਿਹੜੀ ਕੁੱਲੀ ਆ ਕੱਖਾਂ ਦੀ, ਇਹ ਵੀ ਢਹਿ ਢੇਰੀ ਹੋ ਜਾਣੀ ਆ, ਇਹ ਵੀ ਖਤਮ ਹੋ ਜਾਣਾ ਜਿਹੜਾ ਮਾੜਾ ਮੋਟਾ ਮਕਾਨ ਆ।
ਇਹੋ ਗੱਲ ਬਾਬਾ ਜੀ ਨੂੰ ਇਹੋ ਅਰਦਾਸਾਂ ਕਰੀਦੀਆਂ ਮਹਾਰਾਜ ਦੇ ਅਗਾੜੀ, ਮਹਾਰਾਜ ਮੀਂਹ ਨਾ ਪਾਈ, ਮੇਰਾ ਕੁੱਲਾ ਡਿੱਗ ਪਿਆ, ਮੇਰੇ ਬੱਚੇ ਆ ਸਰਫੇ ਦੇ, ਮੇਰੇ ਬੱਚੇ ਆ, ਇਹਨਾਂ ਬੱਚਿਆਂ ਨੂੰ ਕੌਣ ਸਾਂਭੂਗਾ? ਸਾਡਾ ਤੇ ਮਹੱਲਾ ਵੀ ਇਹੋ ਜਿਹਾ, ਕੋਈ ਸਾਨੂੰ ਪੁੱਛਦਾ ਵੀ ਨਹੀਂ ਵੀ ਤੁਹਾਡੇ ਘਰ ਦਾ ਕੋਠਾ ਡਿੱਗਿਆ, ਕਿਸ ਤਰ੍ਹਾਂ ਡਿੱਗੇ ਆ, ਕਿੱਦਾਂ ਸੱਟ ਤੇ ਨਹੀਂ ਲੱਗੀ। ਕਿਸੇ ਨੇ ਸਾਨੂੰ ਕਿਸੇ ਨੇ ਪੁੱਛਦਾ ਨਹੀਂ ਕੋਈ। ਕਿਉਂ? ਸਾਡੇ ਘਰ 'ਚ ਗਰੀਬੀ ਆ, ਇਸ ਗਰੀਬੀ ਕਰਕੇ ਸਾਡੀ ਥੁੱਕਦਾ ਨਹੀਂ ਸਾਡੇ ਉੱਤੇ ਕੋਈ, ਅੱਖ ਨਹੀਂ ਤਾਂ ਪੁੱਟਦਾ ਸਾਡੇ ਵੱਲ ਵੀ ਇਹਨਾਂ ਪੁੱਛ ਲਈ।
ਨਹੀਂ ਚਲੋ ਕੋਈ ਨਹੀਂ ਮਾਤਾ ਜੀ, ਗਰੀਬੀ ਅਮੀਰੀ ਉਸ ਪਰਮਾਤਮਾ ਦੇ ਹੱਥ ਆ।
ਹਾਂ, ਉਹ ਮੈਂ ਕਿਹਾ
ਰੱਬ ਨੇ ਕੀ ਪਤਾ ਕਿਹੜੇ ਤੁਹਾਡੇ ਹਾਲਾਤ ਬਦਲਣੇ ਆ, ਤੁਹਾਡੀ ਜ਼ਿੰਦਗੀ ਕਿਸ ਤਰ੍ਹਾਂ ਬਦਲ ਜਾਣਗੀ ਆ। ਕਦੀ ਆਪਣੇ ਆਪ ਨੂੰ ਮਾੜਾ ਨਾ ਸਮਝਿਆ ਕਰੋ, ਕਦੀ ਇਹ ਨਾ ਸਮਝੋ ਵੀ ਅਸੀਂ ਗਰੀਬ ਆ। ਬਸ ਉਹ ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਿਆ ਕਰੋ ਕਿ ਤੁਹਾਡੇ ਘਰ ਦੇ ਜਿਹੜੇ ਆ ਉਹ ਦਿਨ ਚੰਗੇ ਵਾਪਸ ਆਉਣ।
ਅਸੀਂ ਤੇ ਇਹੋ ਆਨੇ ਮਹਾਰਾਜ ਚੰਗੇ ਆ ਜਾਣ ਵੀ ਚਲੋ ਸਾਡਾ ਘਰ ਚੰਗਾ ਬਣ ਜਾਵੇ, ਸਾਡੇ ਵੱਲ ਵੀ ਕੋਈ ਕੋਈ ਬਣ ਜਾਏ, ਸਾਥ ਬਣ ਜਾਵੇ ਫੇਰ ਆ ਕੋਈ। ਹੈਂ, ਬੱਚਿਆਂ ਦਾ ਤਾਂ ਵੀ ਸੋਚੀਦਾ, ਬੱਚਿਆਂ ਨੂੰ ਕੱਲ੍ਹ ਨੂੰ ਪੜ੍ਹਾਉਣਾ, ਕੋਈ ਲਿਖਾਉਣਾ, ਸਭ ਕੁਛ ਕਰਨਾ ਬੱਚਿਆਂ ਨੂੰ ਕੌਣ ਕਰੂਗਾ ਕੋਈ ਬਾਬਾ
ਕੀ ਅਪੀਲ ਕਰਨਾ ਚਾਹੋਗੇ ਜਿਹੜੇ ਦਰਸ਼ਕ ਦੇਖ ਰਹੇ ਤੁਹਾਨੂੰ ਦੇਸਾਂ ਵਿਦੇਸ਼ਾਂ 'ਚ, ਕੀ ਬੇਨਤੀ ਕਰਨਾ ਚਾਹੋਗੇ ਹੱਥ ਜੋੜ ਕੇ?
ਜੀ? ਆਪਾਂ ਤੇ ਕੀ ਦੱਸਾਂ ਮੈਂ, ਇਹੋ ਆਨੇ ਵੀ ਚਲੋ ਗਰੀਬੀ ਘਰ ਆ, ਕੋਈ ਸਾਡਾ ਸਾਥ ਦਿੱਤਾ ਜਾਵੇ, ਸਾਡਾ ਕੁੱਲਾ ਬਣ ਜਾਵੇ। ਮੇਰੇ ਜਿੰਨਾ ਚਿਰ ਗੁਰਦਾ ਵਾ, ਕੀ ਪਤਾ ਨੀ ਕਿਹੜੇ ਵੇਲੇ ਸਵਾਸ ਮੇਰਾ ਛੱਡ ਦੇਣਾ ਗੁਰਦੇ ਨੇ, ਮੇਰੇ ਜੀਂਦੇ ਜੀਂਦੇ ਮੇਰਾ ਘਰ ਬਣ ਜਾਵੇ। ਬਸ ਇਹ ਸਾਥ ਮੰਗਦੇ ਆਪਾਂ ਭੈਣ ਭਰਾਵਾਂ ਅਗਾੜੀ ਅਰਦਾਸ ਬੇਨਤੀ ਇਹੋ ਕਰਦੇ ਵੀ ਸਾਨੂੰ ਸਾਡਾ ਘਰ ਬਣ ਜਾਵੇ।
ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਵੀ ਇਹ ਜਿਹੜੀ ਆ ਦਾਦੀ ਆ ਆਪਣੇ ਪੋਤਰਿਆਂ ਵਾਸਤੇ ਤੁਹਾਡੀ ਅਗਾੜੀ ਹੱਥ ਜੋੜ ਰਹੀ ਆ ਵੀ ਉਸਦਾ ਜਵਾਨ ਪੁੱਤ ਅਮਰੀਕ ਸਿੰਘ ਰਿੰਕੂ ਚਲਾ ਗਿਆ, ਫਿਰ ਪਤੀ ਚਲ ਗਿਆ। ਦੋ ਮੌਤਾਂ ਜਦੋਂ ਇਸ ਘਰ ਵਿੱਚ ਹੋ ਜਾਣ ਤੇ ਉਸ ਘਰ ਦੇ ਕੀ ਹਾਲਾਤ ਨੇ।
ਖਾਲੀ ਹੋ ਗਿਆ ਸਾਰਾ ਘਰ ਖਾਲੀ।
ਘਰ ਖਾਲੀ ਹੋ ਗਿਆ ਸਾਰਾ। ਘਰ ਦੇ ਜਿਹੜੇ ਕਮਾਉਣ ਦੇ ਜੀ ਵਾਲੇ ਜੀ ਸੀ ਉਹ ਇੱਕ ਇੱਕ ਕਰਕੇ ਚੱਲ ਗਏ ਨੇ। ਅੱਜ ਛੋਟੇ ਛੋਟੇ ਬੱਚੇ ਰਹਿ ਗਏ ਨੇ। ਅਮਰੀਕ ਸਿੰਘ ਰਿੰਕੂ ਦੇ ਦੋ ਬੱਚੇ ਨੇ ਤੇ ਜਿਹੜੇ ਅੱਜ ਆਪਣੇ ਪਿਤਾ ਨੂੰ ਯਾਦ ਕਰਕੇ ਅੱਖਾਂ ਭਰ ਆਉਂਦੀਆਂ ਨੇ। ਤੇ ਦਾਦੀ ਦਾ ਕਹਿਣਾ ਵੀ ਇਸ ਪਰਿਵਾਰ ਦੇ ਹਾਲਾਤ ਮਾੜੇ ਨੇ, ਘਰ 'ਚ ਇੰਨੀ ਕੁ ਗਰੀਬੀ ਆ, ਕਦੀ ਕਿਸੇ ਨੇ ਸਾਰ ਨਹੀਂ ਲਈ ਆ ਕੇ। ਦਰਸ਼ਕਾਂ ਨੂੰ ਅਪੀਲ ਆ ਇਸ ਘਰ ਦੀ ਪਰਿਵਾਰ ਦੀ ਮਦਦ ਕਰਿਓ ਵੱਧ ਤੋਂ ਵੱਧ, ਤਾਂ ਜੋ ਕਿ ਜਿਹੜੇ ਹਾਲਾਤ ਜਿਹੜੇ ਨੇ ਉਹ ਚੰਗੇ ਹੋ ਸਕਣ ਅਤੇ ਘਰ ਦੀ ਗਰੀਬੀ ਦੂਰ ਹੋ ਸਕੇ। ਤੁਸੀਂ ਦੇਖ ਸਕਦੇ ਹੋ ਦਾਦੀ ਆਪਣੇ ਪੋਤਰਿਆਂ ਵਾਸਤੇ ਤੁਹਾਡੀ ਅਗਾੜੀ ਹੱਥ ਪਹਿਲਾਂ ਜੋੜਦੀ ਆ ਵੀ ਵੱਧ ਚੜ੍ਹ ਕੇ ਇਸ ਦੀ ਮਦਦ ਕਰੋ ਤਾਂ ਜੋ ਕਿ ਜਿਹੜੀ ਆ ਉਹ ਸਾਰ ਪੂਰ ਲੈ ਸਕੇ, ਕਿਉਂਕਿ ਦਾਦੀ ਦੇ ਇਹੋ ਦੋ ਚਿਰਾਗ ਰਹਿ ਗਏ ਨੇ ਜਿਹੜੇ ਆਪਣੇ ਪੁੱਤ ਦੇ, ਇਹੋ ਘਰ ਦੇ ਵੰਸ਼ ਨੇ, ਘਰ ਦੇ ਜਿਹੜੇ ਕਿ ਬੱਚੇ ਨੇ।
ਅਸੀਂ ਉਹ ਹੱਥ ਜੋੜਦੇ ਸਾਡੀ ਮਦਦ ਬੜੀ ਇਹੋ ਅਰਦਾਸ ਕਰਦੇ ਵੀ ਚਲੋ ਇਹੋ ਗੱਲ ਕਰਦੇ।
ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ ਅੰਮ੍ਰਿਤਸਰ।